ਬਾਈ ਸਤਿ ਸ੍ਰੀ ਅਕਾਲ ਬਾਈ ਜੀ। ਯਾਮਾ 5 ਸਪੀਡ ਆ, ਸਾਰਾ ਓਰੀਜਨਲ ਜੈਨੂਅਨ, ਇੱਕ ਵੀ ਪਾਰਟਸ ਨਹੀਂ ਪਿਆ, ਸਾਰਾ ਜੈਨੂਅਨ ਓਰੀਜਨਲ ਫਾਸਟ ਹੈ ਸਾਰੇ, ਕਿਤੇ ਵੀ ਸਪੀਡ ਨਹੀਂ ਆਈ। ਬਾਈ ਨੇ ਬਹੁਤ ਸਾਂਭ ਕੇ ਰੱਖਿਆ। ਠੀਕ ਹੈ ਜੀ, ਮੈਂ ਵੀ ਦੇਖ ਕੇ ਖੜ੍ਹ ਗਿਆ, ਬਾਈ ਕੋਲ ਖੜ੍ਹਾ ਸੀ ਤਾਂ ਕਰਕੇ। ਬਰਨਾਲੇ ਦਾ ਨੰਬਰ ਆ ਜੀ ਲੋਕਲ, PB 19 5698 ਜੀ, ਸਾਰਾ ਓਰੀਜਨਲ ਹੈ ਜੀ। ਬਾਈ 2001 ਮਾਡਲ ਹੈ ਜੀ। ਨਟ ਨੂੰ ਬਾਈ ਚਾਬੀ ਵੀ ਨਹੀਂ ਲੱਗੀ ਕਿਸੇ ਪਾਸੇ। ਬਾਈ ਜੀ ਕਹਿੰਦੇ ਵੇਚਣਾ ਨਹੀਂ, ਦੇਖ ਜਿਵੇਂ ਮਰਜ਼ੀ ਦਾ, ਨਹੀਂ ਵੇਚਣਾ, ਕਿੰਨਾ ਵੀ ਲੋੜ ਆ ਕਹਿੰਦਾ। ਆਹ ਦੇਖੋ ਜੀ, ਸਾਰਾ ਓਰੀਜਨਲ, ਇੰਜਨ ਉਂਜਨ ਸਾਰਾ ਕੁਝ ਓਰੀਜਨਲ ਹੈ ਜੀ, ਕੱਲਾ ਕੱਲਾ ਨਟ। ਬਾਈ ਨੇ ਇਕੱਲੇ ਅਲਾਏ ਵੀਲ ਪਵਾਇਆ ਸਰ, ਅਲਾਏ ਵੀਲ ਪਵਾਇਆ ਜੀ ਇਕੱਲੇ। ਹੋਰ ਬਾਈ ਕਹਿੰਦਾ ਨਟ ਵੀ ਨਹੀਂ ਚੇਂਜ ਕੀਤਾ। ਬਾਸਲਾਂ ਵੀ ਹਲੇ ਨਟਾਂ ਦੀਆਂ ਤੁਹਾਨੂੰ ਦਿਖਾ ਦਿੰਦਾ, ਉਵੇਂ ਹੀ ਓਰੀਜਨਲ ਸਾਰੀਆਂ, ਇਕੱਲੇ ਅਲਾਏ ਵੀਲ ਚੇਂਜ ਕੀਤੇ ਆ ਜੀ। ਹੁਣ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ।
ਮੀਟਰ ਦਿਖਾ ਦੇ, ਮੀਟਰ 12,000 ਚੱਲਿਆ।
ਓਰੀਜਨਲ ਹੀ ਚੱਲਿਆ ਜੀ ਸਾਰਾ, 12,000। ਚੈੱਕ ਕਰ ਸਕਦੇ ਮੀਟਰ। ਬਾਈ ਕਹਿੰਦਾ ਗਾਰੰਟੀ ਹੈ ਗੱਲ ਦੀ ਵੀ ਜੇ ਛੇੜ ਛਾੜ ਤੁਹਾਨੂੰ ਕੀਤੀ ਹੋਵੇ। ਓਰੀਜਨਲ ਚੱਲਿਆ ਜੀ ਸਾਰਾ।
ਉਹ ਫਿਰ ਗਲਤ ਜਿਹਾ ਹੋ ਜਾਂਦਾ ਜਦੋਂ ਗੁਰਿਆਈ ਜੀ ਕਰਦਾ।
ਦੇਖੋ ਜੀ। ਹਾਂਜੀ ਹਾਂਜੀ, ਜਾਲੀ ਜੂਲੀ ਸਾਰੀ ਨਾਲ ਦੀ ਹੈ ਜੀ ਓਰੀਜਨਲ। ਆਵਾਜ਼ ਬਹੁਤ ਪਿਆਰੀ ਹੈ ਜੀ ਮੋਟਰਸਾਈਕਲ ਦੀ। ਧੰਨਵਾਦ ਬਾਈ ਜੀ। ਅਤੇ ਜੇ ਕਿਸੇ ਨੇ ਵੀਡੀਓ ਗਾਹਾਂ ਤੋਂ ਕੋਈ ਓਰੀਜਨਲ ਚੀਜ਼ ਵੀ ਆ ਤਾਂ ਆਪਾਂ ਬਣਾਵਾਂਗੇ ਵੀਡੀਓ ਜੀ। ਧੰਨਵਾਦ, ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਕੀ ਤੁਹਾਨੂੰ ਓਰੀਜਨਲ ਚੀਜ਼ਾਂ ਹੋਰ ਵੀ ਦਿਖਾਵਾਂਗੇ ਜੀ। ਧੰਨਵਾਦ, ਓਕੇ।